ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਫਾਲਸੇ ਦੇ ਇੱਕ ਝਾੜੀਦਾਰ ਬੂਟੇ ਬਾਰੇ। ਇਹ ਜੋ ਤੁਸੀਂ ਦਰਖਤ ਦੇਖ ਰਹੇ ਹੋ, ਇੱਕ ਝਾੜੀਦਾਰ ਬੂਟਾ ਗਾ ਫਾਲਸੇ ਦਾ। ਤੇ ਇਹਦੇ ਬਾਰੇ ਦੱਸੀਏ, ਅਸੀਂ ਇਹ ਸਰਕਾਰੀ ਨਰਸਰੀ ਚੋਂ ਲਿਆਂਦਾ ਸੀਗਾ। ਤੁਸੀਂ ਪ੍ਰਾਈਵੇਟ ਨਰਸਰੀ ਚੋਂ ਵੀ ਲੈ ਸਕਦੇ ਹੋ, ਸਰਕਾਰੀ ਚੋਂ ਵੀ ਲੈ ਸਕਦੇ ਹੋ। ਇਹਨੂੰ ਫਾਲਸੇ ਦਾ ਬੂਟਾ ਕਹਿੰਦੇ ਨੇਗੇ। ਤੇ ਇਹ ਛੋਟਾ ਜਿਹਾ ਇੱਕ ਝਾੜੀਦਾਰ ਦਰਖਤ ਹੁੰਦਾ ਗਾ ਤੇ ਫਲ ਇਹਦਾ ਦੂਜੇ ਤੀਜੇ ਸਾਲ ਲੱਗਣਾ ਸ਼ੁਰੂ ਹੋ ਜਾਂਦਾ ਗਾ। ਪਹਿਲਾਂ ਇਸ ਤਰ੍ਹਾਂ ਫੁੱਲ ਲੱਗਣਗੇ, ਇਸ ਤਰ੍ਹਾਂ ਫੁੱਲ, ਫਿਰ ਇਸ ਤਰ੍ਹਾਂ ਦੇ ਫਲ, ਫਿਰ ਇਸ ਤੋਂ ਬਾਅਦ ਕਾਲੇ ਕਾਲੇ ਜਿਹੜੇ ਬੇਰਾਂ ਬੇਰ ਟਾਈਪ ਫਲ ਹੁੰਦੇ ਨੇਗੇ, ਉਹ ਲੱਗਣਗੇ। ਬਹੁਤ ਹੀ ਸਵਾਦ ਹੁੰਦੇ ਨੇਗੇ। ਪਰ ਇਹਨੂੰ ਤੁਸੀਂ ਲਾਉਣ ਵੇਲੇ ਇੱਕ ਖਿਆਲ ਰੱਖਣਾ ਗਾ, ਇਹ ਜਿਹੜਾ ਬੂਟਾ ਗਾ ਇਹ ਤੁਸੀਂ ਆਮ ਵੱਟ 'ਤੇ ਨਾ ਲਾਇਓ, ਕਿਉਂਕਿ ਇਹ ਇੱਕ ਤਰ੍ਹਾਂ ਦਾ ਫੈਲਦਾ ਗਾ। ਵੱਟ ਦੇ ਉੱਧਰ ਵੀ ਫੈਲੂਗਾ, ਉੱਧਰ ਵੀ ਫੈਲੂਗਾ, ਫਿਰ ਤੁਹਾਡੀ ਫਸਲ ਨੂੰ ਵੀ ਉਹ ਨੁਕਸਾਨ ਆ ਅਤੇ ਬੂਟੇ ਨੂੰ ਵੀ ਨੁਕਸਾਨ ਆ। ਜਦੋਂ ਵਾਹ ਵਹਾਈ ਵੇਲੇ ਬੂਟਾ ਪਰਾਂ ਉਰਾਂ ਕਰੋ ਕਰੋਗੇ, ਉਹ ਟੁੱਟ ਭ ਟੁੱਟ ਭੱਜ ਵੀ ਹੋ ਸਕਦੀ ਹੈ ਉਹਦੀ। ਅਤੇ ਇਸ ਲਈ ਤੁਸੀਂ ਕੀ ਕਰਨਾ ਗਾ, ਇਹਨੂੰ ਜਾਂ ਤਾਂ ਰਾਹ ਦੇ ਉੱਤੇ ਲਾਇਓ ਭੜੀਂ 'ਤੇ, ਜਾਂ ਜਿੱਥੇ ਤੁਹਾਡਾ ਮੋਟਰ ਵਾਲਾ ਕੋਠਾ ਗਾ ਉੱਥੇ ਵੀ ਇਹਨੂੰ ਲਾ ਸਕਦੇ ਹੋਗੇ। ਅਤੇ ਫਲ ਇਹ ਬਹੁਤ ਸਾਰੇ ਸਵਾਦ ਫਲ ਦਿੰਦਾ ਗਾ। ਇਸ ਤੋਂ ਇਲਾਵਾ ਇਹਦੀਆਂ ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਤੋਂ, ਹਾਜ਼ਮੇ ਤੋਂ ਇਹ ਸਾਰਾ ਕੁਛ ਠੀਕ ਕਰਦਾ ਗਾ। ਤੂਤ ਵਰਗੇ ਇਹਦੇ ਪੱਤੇ ਹੁੰਦੇ ਨੇ, ਤੁਸੀਂ fhalsa ਕਹਿ ਕੇ ਲੈ ਸਕਦੇ ਹੋ। ਅਤੇ ਜਿਹੜੇ ਇਹਦੇ ਫਲ ਹੁੰਦੇ ਨੇ, ਇਸ ਤਰ੍ਹਾਂ ਬੇਰ ਵਰਗੇ ਕਾਲੇ ਕਾਲੇ ਫਲ ਹੁੰਦੇ ਨੇ, ਇਹ ਬਿਲਕੁਲ ਪੱਕ ਜਾਂਦੇ ਨੇ। ਇਹ ਪੱਕੇ ਹੋਏ ਫਲ ਤੁਸੀਂ ਖਾ ਸਕਦੇ ਹੋ ਅਤੇ ਹਿੜਕ ਹੁੰਦੀ ਇਹਦੀ, ਬਹੁਤ ਕਮਜ਼ੋਰ ਹਿੜਕ ਹੁੰਦੀ ਆ, ਉਹ ਚੱਬ ਕੇ ਤੁਸੀਂ ਅੰਦਰ ਵੀ ਲੰਘਾ ਸਕਦੇ ਹੋ। ਇਹਨੂੰ ਫਾਲਸੇ ਦਾ ਬੂਟਾ ਕਹਿੰਦੇ ਨੇਗੇ। ਅਤੇ ਇਹ ਬਹੁਤ ਹੀ ਵਧੀਆ ਗੁਣਾਕਾਰੀ ਬੂਟਾ ਗਾ ਅਤੇ ਕਾਫੀ ਫਲਾਂ ਨਾਲ ਲੱਦਿਆ ਜਾਂਦਾ ਦੂਜੇ ਤੀਜੇ ਸਾਲ। ਪਹਿਲੇ ਸਾਲ ਜਿਹੜੇ ਫਲ ਹੁੰਦੇ ਨੇ ਬਹੁਤ ਘੱਟ ਲੱਗਦੇ ਨੇਗੇ। ਉਸ ਤੋਂ ਬਾਅਦ ਇਹ ਦੇਖੋ ਇਸ ਤਰ੍ਹਾਂ ਫਲ ਲੱਗਣਗੇ। ਕੁਛ ਤਾਂ ਹਨੇਰੀ ਨੇ ਝਾੜ ਤੇ ਬਹੁਤ ਕਾਫੀ ਸਾਰੇ ਫਲ ਸੀਗੇ। ਇਹ ਛੋਟੇ ਫਲ ਤੇ ਛੋਟੇ ਬੂਟੇ ਦੀ ਲੱਗ ਜਾਂਦਾ ਗਾ। ਮੈਂ ਵੀ ਹੁਣ ਇਸ ਵਾਰ ਇੱਕ ਬਹੁਤ ਸਾਰੇ ਹੋਰ ਬੂਟੇ ਲੈ ਕੇ ਆਉਂਗਾ। ਅਤੇ ਮੈਂ ਤੁਹਾਨੂੰ ਵੀ ਇੱਕ ਗੁਜ਼ਾਰਿਸ਼ ਕਰਦਾ, ਰਿਕੁਐਸਟ ਕਰਦਾ ਗਾ ਕਿ ਇਸ ਤਰ੍ਹਾਂ ਦਾ ਬੂਟਾ ਆਪਦੇ ਖੇਤ ਵਿੱਚ ਜ਼ਰੂਰ ਲਗਾਓ, ਪਰ ਲਗਾਇਓ ਆਪਦੇ ਪਿੜ ਕੋਲੇ, ਜਾਂ ਤੁਸੀਂ ਜੇ ਲਗਾਉਣਾ ਗਾ ਤਾਂ ਭੜੀਂ ਵਗੈਰਾ ਰਾਹ ਦੇ ਉੱਤੇ ਲਗਾ ਸਕਦੇ ਹੋ ਉਹਨੂੰ, ਕਿਉਂਕਿ ਇਹ ਜ਼ਿਆਦਾ ਝਾੜੀ ਝਾੜੀਦਾਰ ਬੂਟਾ ਹੋਣ ਕਰਕੇ, ਇੱਕ ਮਲੇ ਟਾਈਪ ਹੋਣ ਕਰਕੇ ਇਹ ਆਲੇ ਦੁਆਲੇ ਫੈਲਰਦਾ ਗਾ। ਇਹਦੇ ਉੱਤੇ ਕੰਡੇ ਕੋਈ ਨਹੀਂ ਹੁੰਦੇ, ਆਲੇ ਦੁਆਲੇ ਫੈਲੂਗਾ। ਬੇ ਜਿਹੜੇ ਫਲ ਨੇ ਉਹ ਵੀ ਇੱਕ ਤਰ੍ਹਾਂ ਮਲੇ ਦੇ ਬੇਰਾਂ ਵਰਗੇ ਲੱਗਦੇ ਨੇਗੇ, ਪਰ ਸਵਾਦ ਦੇ ਵਿੱਚ ਹੋਰ ਹੁੰਦੇ ਨੇ, ਸਵਾਦ ਬਹੁਤ ਜ਼ਿਆਦਾ ਹੁੰਦੇ ਨੇ। ਹਾਜ਼ਮਾ ਠੀਕ ਕਰਦੇ ਨੇਗੇ, ਹੋਰ ਸਭ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਦੇ ਨੇ। ਉਹਦੇ ਬਾਰੇ ਤੁਸੀਂ ਜਾਣਕਾਰੀ ਗੂਗਲ 'ਤੇ ਸਰਚ ਕਰਕੇ ਲੈ ਸਕਦੇ ਹੋ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਇਹ ਠੀਕ ਕਰਦਾ ਗਾ। ਅਤੇ ਬਹੁਤ ਸੋਹਣਾ ਬੂਟਾ ਗਾ, ਕੋਈ ਜ਼ਿਆਦਾ ਥਾਂ ਨਹੀਂ ਘੇਰਦਾ। ਅਤੇ ਪਰ ਇਹ ਜ਼ਿਆਦਾਤਰ ਵੀ ਜਦੋਂ ਤੁਸੀਂ ਫਸਲ ਬੀਜਦੇ ਹੋ ਵਿਚਾਲੇ ਵੱਟ ਦੇ ਵਿਚਾਲੇ ਲਾਉਂਦੇ ਹੋ, ਆਲੇ ਦੁਆਲੇ ਜਿਹੜੀ ਫਸਲ ਹੁੰਦੀ ਆ ਉਹਨੂੰ ਜ਼ਰੂਰ ਘੇਰ ਲੈਂਦਾ ਗਾ, ਕੋਈ ਨੁਕਸਾਨ ਤਾਂ ਨਹੀਂ ਕਰਦਾ। ਪਰ ਐਂ ਵੀ ਜਦੋਂ ਅਸੀਂ ਤੁਸੀਂ ਵਾਹ ਵਹਾਈ ਕਰੋਗੇ ਇਹਦੀ, ਉਦੋਂ ਬੂਟਾ ਟੁੱਟਣ ਦਾ ਖਤਰਾ ਰਹਿੰਦਾ ਗਾ। ਅਤੇ ਇਸ ਲਈ ਇਹਨੂੰ ਆਪਣੇ ਕੋਠੇ ਵਾਲੇ ਕੋਲੇ ਲਾ ਲਿਓ, ਖੇਤ ਵਾਲੇ ਕੋਠੇ ਕੋਲੇ, ਅਤੇ ਉੱਥੇ ਬਿਹਤਰ ਰਹੂਗਾ। ਅਤੇ ਇਹਦੇ ਫ ਜਿਹੜੇ ਪੱਤੇ ਹੁੰਦੇ ਨੇ ਉਹ ਜਮਾਂ ਤੂਤ ਵਰਗੇ ਹੁੰਦੇ ਨੇਗੇ। ਤੁਸੀਂ ਇਹਨੂੰ fhalsa ਦਾ ਬੂਟਾ ਕਹਿ ਕੇ ਲੈ ਸਕਦੇ ਹੋ। ਸ਼ੁਕਰੀਆ ਜੀ, ਧੰਨਵਾਦ, ਮਿਹਰਬਾਨੀ।